ਦਲਜੀਤ ਸਿੰਘ ਜੀ, ਭਾਰਤ ਅਤੇ ਚੀਨ ਦੀ ਹੁਣ ਨਵੀਂ ਇਸ ਦੋਸਤੀ ਨੇ ਜੀਓਪੋਲਿਟਿਕਸ ਵਿੱਚ ਕਈ ਫਰੰਟ ਖੋਲ੍ਹ ਕੇ ਰੱਖ ਦਿੱਤੇ ਨੇ, ਜਿਸ ਵਿੱਚ ਇੱਕ ਵੱਡਾ ਫਰੰਟ ਅਮਰੀਕਾ ਹੈ, ਜਿੱਥੇ ਹੁਣ ਅਮਰੀਕਾ ਦੇ ਵਿੱਚ ਰਿਪੋਰਟਸ ਆ ਰਹੀਆਂ ਨੇ ਕਿ ਅਮਰੀਕਾ ਦੇ ਭਾਰਤ ਉੱਤੇ ਪਾਏ ਗਏ ਦਬਾਅ ਨੇ ਇਹਨਾਂ ਦੋਨਾਂ ਦੇਸ਼ਾਂ ਦੇ ਵਿੱਚ ਦੋਸਤੀ ਨੂੰ ਵਧਾ ਦਿੱਤਾ ਹੈ। ਇਸ ਤੋਂ ਬਾਅਦ ਇੱਕ ਹੋਰ ਵੱਡੇ ਫਰੰਟ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਜੋ ਭਾਰਤ ਅਤੇ ਚੀਨ ਦੀ ਦੋਸਤੀ ਹੈ, ਇਸ ਨੂੰ ਲੈ ਕੇ ਜੋ ਚੀਜ਼ਾਂ ਨੇ ਕਿ ਕੁਝ ਵੱਡੀ ਚੀਜ਼ਾਂ ਤੇ ਸਮਝੌਤੇ ਵੀ ਹੁੰਦੇ ਪਏ ਨੇ, ਜਿਵੇਂ ਦੋਨਾਂ ਦੇ ਕਹਿ ਲਓ ਕਿ ਵਿਦੇਸ਼ ਮੰਤਰੀ ਜਾ ਰਹੇ ਨੇ ਜਾਂ ਹੁਣ ਪ੍ਰਾਈਮ ਮਿਨਿਸਟਰ ਮੋਦੀ ਵੀ ਮਿਲ ਸਕਦੇ ਨੇ ਚੀਨ ਦੇ ਪ੍ਰੈਜ਼ੀਡੈਂਟ ਨੂੰ। ਇਸ ਦੇ ਨਾਲ ਹੀ ਜੇ ਦੇਖਿਆ ਜਾਵੇ ਤਾਂ ਕਈ ਜਿਹੜੇ ਸਮਝੌਤੇ ਹੋ ਰਹੇ ਨੇ, ਉੱਥੇ ਕਈ ਵੱਡੇ ਚੈਲੰਜ ਵੀ ਜੋ ਭਾਰਤ ਅਤੇ ਚੀਨ ਦੇ ਵਿਚਕਾਰ ਸਾਹਮਣੇ ਜਦੋਂ ਸਾਹਮਣੇ ਆਉਣਗੇ, ਉਦੋਂ ਤੁਸੀਂ ਕੀ ਦੇਖਦੇ ਹੋ ਦੋਨਾਂ ਦਾ ਰੁਖ ਕੀ ਹੋਏਗਾ, ਚਾਹੇ ਉਹ ਦਲਾਈ ਲਾਮਾ ਹੋਵੇ, ਚਾਹੇ ਤਾਈਵਾਨ ਹੋਵੇ। ਇਸ ਨੂੰ ਲੈ ਕੇ ਜੇ ਹੁਣ ਆਪਾਂ ਗੱਲ ਕਰੀਏ ਪਾਕਿਸਤਾਨ ਨੂੰ ਲੈ ਕੇ ਕਿ ਭਾਰਤ ਅਸੈਪਟ ਕਰੇਗਾ ਜਿਸ ਤਰੀਕੇ ਨਾਲ ਚੀਨ ਭਾਰਤ ਪਾਕਿਸਤਾਨ ਨਾਲ ਚੱਲਦਾ ਪਿਆ, ਅਜਿਹੇ ਕਈ ਫਰੰਟ ਨੇ ਜੋ ਭਾਰਤ ਅਤੇ ਚੀਨ ਦੇ ਵਿਚਕਾਰ ਜਿੱਥੇ ਸਹਿਮਤੀ ਬਣਦੀ ਪਈ ਨੇ, ਉੱਥੇ ਕਈ ਅਜਿਹੇ ਵੱਡੇ ਚੈਲੰਜ ਨੇ ਜੋ ਦੋਨਾਂ ਦੇ ਵਿੱਚ ਅਸਹਿਮਤੀ ਜਤਾਉਣਗੇ। ਇਸ ਨੂੰ ਅਸੀਂ ਜੀਓਪੋਲਿਟਿਕਸ ਦੇ ਨਜ਼ਰੀਏ ਤੋਂ ਕਿਵੇਂ ਦੇਖਦੇ ਹੋ ਦੋਨੇ ਦੋਸਤੀ?
ਜੀ ਬਿਲਕੁਲ ਬਿਲਕੁਲ। ਜੇ ਗੱਲ ਆਪਾਂ ਸ਼ੁਰੂ ਕਰੀਏ ਨਾ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਹੁਣ ਤੱਕ ਜਿਹੜਾ ਸਟੈਂਡ ਭਾਰਤ ਨੇ ਕਦੇ ਵੀ ਨਹੀਂ ਸੀ ਲਿਆ, ਤੇ ਮੈਨੂੰ ਲੱਗਦਾ ਵੀ ਉਹ ਸਟੈਂਡ ਹੁਣ ਭਾਰਤ ਲੈਣ ਲਈ ਤਿਆਰ ਬੈਠਾ। ਪਰ ਇਹ ਸਟੈਂਡ ਉਹਨੂੰ ਭਾਰੀ ਪਏਗਾ ਜਾਂ ਫਿਰ ਉਹਦੇ ਲਈ ਲਾਹੇਵੰਦ ਹੋਏਗਾ, ਇਹ ਫਿਊਚਰ ਦੱਸੇਗਾ, ਭਵਿੱਖ ਦੱਸੇਗਾ। ਪਰ ਆਪਾਂ ਉਹ ਚੀਜ਼ਾਂ ਦੇ ਉੱਤੇ ਗੱਲ ਕਰਾਂਗੇ ਵੀ ਜਿਹੜੀਆਂ ਵਾਪਰ ਸਕਦੀਆਂ ਨੇ ਜਾਂ ਵਾਪਰ ਰਹੀਆਂ। ਸੋ ਜੇ ਹੁਣ ਆਪਾਂ ਗੱਲ ਕਰੀਏ ਵੀ ਭਾਰਤ ਨੇ ਅੱਜ ਤੱਕ ਕੀ ਕੀਤਾ, ਦੋਨੋਂ ਪੱਖ ਰੱਖੇ ਨੇ, ਮਤਲਬ ਕਹਿਣ ਦਾ ਵੀ ਉਹ ਕਿਸੇ ਇੱਕ ਖੇਮੇ ਦੇ ਵਿੱਚ ਨਹੀਂ ਗਿਆ। ਅਮਰੀਕਾ ਦੇ ਨਾਲ ਵੀ ਦੋਸਤੀ ਨਿਭਾਉਂਦਾ ਰਿਹਾ, ਰੂਸ ਤੋਂ ਵੀ ਹਥਿਆਰ ਖਰੀਦਦਾ ਰਿਹਾ ਤੇ ਨਾਲ ਨਾਲ ਚਾਈਨਾ ਦੇ ਨਾਲ ਵੀ ਮਾੜੀ ਮੋਟੀ ਗੱਲਬਾਤ ਜਿਹੜੀ ਹੈ ਚੱਲਦੀ ਰਹੀ ਹੈ। ਪਰ ਚਾਈਨਾ ਦੇ ਨਾਲ ਕੀ ਹੋਇਆ ਵੀ ਜਿਹੜਾ ਡਿਸਪਿਊਟ ਕੁਝ ਖੇਤਰ ਨੂੰ ਲੈ ਕੇ ਸੀ, ਉਹਦੇ ਨਾਲ ਜਿਹੜੀ ਹੈ ਤਲਖੀ ਵਧੀ ਦੋਨਾਂ ਮੁਲਕਾਂ ਦੇ ਵਿੱਚ, ਕਿਉਂਕਿ ਚਾਈਨਾ ਕਲੇਮ ਕਰਦਾ ਅਰੁਣਾਚਲ ਪ੍ਰਦੇਸ਼ ਦੇ ਉੱਤੇ ਤੇ ਹੋਰ ਜਿਹੜੇ ਉਹਦੇ ਕੁਝ ਇਲਾਕੇ ਹੈਗੇ ਨੇ ਕਿ ਇਹ ਸਾਡੇ ਆ ਭਾਈ, ਇਹ ਸਾਨੂੰ ਦੇ ਦਿਓ। ਉਸ ਤੋਂ ਬਾਅਦ ਚਾਈਨਾ ਦੇ ਬਾਰਡਰ ਦੇ ਉੱਤੇ, ਚਾਈਨਾ ਇੰਡੀਆ ਬਾਰਡਰ ਦੇ ਉੱਤੇ ਭਾਰਤੀ ਫੌਜੀਆਂ ਦਾ ਮਾਰੇ ਜਾਣਾ, ਫਿਰ ਭਾਰਤ ਦੇ ਵਿੱਚੋਂ ਕੁਝ ਐਪਸ ਜਿਹੜੀਆਂ ਨੇ ਬੰਦ ਕਰ ਦਿੱਤੀਆਂ ਜਾਣੀਆਂ, ਫਿਰ ਇਹ ਕਿਹਾ ਜਾਣਾ ਕਿ ਅਸੀਂ ਇੰਪੋਰਟ ਨਹੀਂ ਕਰਾਂਗੇ, ਐਕਸਪੋਰਟ ਨਹੀਂ ਕਰਾਂਗੇ। ਖੈਰ ਉਹ ਵਧਿਆ ਅੱਗੇ ਨਾਲੋਂ, ਉਹ ਮਤਲਬ ਕਿ ਉਹ ਘਟਿਆ ਨਹੀਂ। ਸੋ ਇਸ ਤੋਂ ਬਾਅਦ ਕੀ ਹੁੰਦਾ ਹੈ, ਹੁਣ ਜਿਹੜੀ ਸਥਿਤੀ ਬਣੀ ਹੈ ਡੋਨਲਡ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਸਾਰੇ ਸਮੀਕਰਨ ਜਿਹੜੇ ਨੇ ਉਹ ਬਦਲਦੇ ਹੋਏ ਨਜ਼ਰ ਆ ਰਹੇ ਆ, ਕਿਉਂਕਿ ਹੁਣ ਡੋਨਲਡ ਟਰੰਪ ਨੇ ਕਿਹਾ ਕਿ ਭਾਈ ਇੱਕ ਪਾਸਾ ਕਰੋ। ਹੁਣ ਇੱਕ ਪਾਸੇ ਵਾਲੀ ਗੱਲ ਨਾ ਤਾਂ ਪਹਿਲਾਂ ਜੋ ਬਾਈਡਨ ਨੇ ਕੀਤੀ ਜਾਂ ਫਿਰ ਬਰਾਕ ਓਬਾਮਾ ਰਹੇ ਹੁਣ ਉਹਨਾਂ ਨੇ ਨਹੀਂ ਕੀਤੀ, ਪਰ ਡੋਨਲਡ ਟਰੰਪ ਹੁਣ ਕਹਿੰਦੇ ਆ ਵੀ ਇੱਕ ਪਾਸਾ ਕਰਨਾ ਪੈਣਾ। ਬੇਬਾਕ ਤੇ ਆਪਾਂ ਕਹੀਏ ਵੀ ਬੜਬੋਲੇ ਕਿਸਮ ਦੇ ਜਿਹੜੇ ਡੋਨਲਡ ਟਰੰਪ ਨੇ, ਉਹਨਾਂ ਨੇ ਕਈ ਦੇਸ਼ਾਂ ਨੂੰ ਅੱਗੇ ਇਸ ਵੇਲੇ ਲਾਇਆ ਹੋਇਆ ਤੇ ਕਈ ਦੇਸ਼ ਇਸ ਵੇਲੇ ਇਹ ਸੋਚ ਰਹੇ ਨੇ ਕਿ ਬਣੂਗਾ ਕੀ, ਕਿਉਂਕਿ ਅਮਰੀਕਾ ਉਹਨਾਂ ਦੇ ਉੱਤੇ ਸੈਂਕਸ਼ਨਸ ਲਾਉਣ ਦੀ ਤਿਆਰੀ ਦੇ ਵਿੱਚ ਹੈ, ਵੱਡੇ ਟੈਰਿਫ ਲਾਉਣ ਦੀ ਤਿਆਰੀ ਦੇ ਵਿੱਚ ਹੈ, ਜਿਹਦੇ ਤੋਂ ਪ੍ਰਭਾਵਿਤ ਕੈਨੇਡਾ ਵੀ ਹੈਗਾ। ਖੈਰ ਅਸੀਂ ਅੱਜ ਗੱਲ ਕਰ ਰਹੇ ਹਾਂ ਭਾਰਤ ਦੀ, ਤੇ ਭਾਰਤ ਜਿਵੇਂ ਜਿਵੇਂ ਚੀਨ ਵੱਲ ਆਪਣਾ ਹੱਥ ਵਧਾਉਂਦਾ ਜਾ ਰਿਹਾ, ਚੀਨ ਦੇ ਫੋਰਨ ਮਿਨਿਸਟਰ ਜਿਹੜੇ ਨੇ ਭਾਰਤ ਆਏ, ਉਹਨਾਂ ਨੇ ਚਾਰ ਘੰਟੇ ਅਜੀਤ ਡੋਵਾਲ ਦੇ ਨਾਲ ਬੰਦ ਕਮਰਾ ਮੀਟਿੰਗ ਕੀਤੀ ਹੈ। ਉਹ ਸਿਕਿਉਰਿਟੀ ਕੰਸਰਨਸ ਨੂੰ ਲੈ ਕੇ ਵੀ ਹੋ ਸਕਦੀ ਹੈ, ਕਿਉਂਕਿ ਐਨ ਐਸ ਏ ਨੇ ਅਜੀਤ ਡੋਵਾਲ ਤੇ ਫੋਰਨ ਮਿਨਿਸਟਰ ਜਿਹੜੇ ਚੀਨ ਦੇ ਨੇ, ਸੋ ਉਹਨਾਂ ਦੀ ਮੁਲਾਕਾਤ ਹੋਣੀ, ਇਹ ਗੱਲ ਤਾਂ ਜ਼ਾਹਰ ਹੈ ਕਿ ਇਹ ਸਿਕਿਉਰਿਟੀ ਨੂੰ ਲੈ ਕੇ ਹੈ, ਸੇਫਟੀ ਨੂੰ ਲੈ ਕੇ ਹੈ। ਜਿਹੜੇ ਇਲਾਕੇ ਭਾਰਤ ਤੋਂ ਟੁੱਟਣਾ ਚਾਹੁੰਦੇ ਨੇ ਜਾਂ ਕੋਈ ਇਦਾਂ ਦੀ ਗੱਲਬਾਤ ਹੈਗੀ ਹੈ, ਤੇ ਉਹਦੇ ਲਈ ਚੀਨ ਕਿਵੇਂ ਸਾਥ ਦੇ ਸਕਦਾ ਹੈ ਭਾਰਤ ਦਾ, ਇਹ ਗੱਲਾਂ ਪੁੱਛੀਆਂ ਗਈਆਂ ਹੋਣਗੀਆਂ। ਉਸ ਤੋਂ ਬਾਅਦ ਦੂਜੀ ਗੱਲ ਜਿਹੜੀ ਰਹੀ ਹੋਏਗੀ, ਉਹ ਇਹ ਹੋਏਗੀ ਭਈ ਬਾਰਡਰ ਡਿਸਪਿਊਟ ਜਿਹੜਾ ਉਹਨੂੰ ਕਿਵੇਂ ਖਤਮ ਕੀਤਾ ਜਾਵੇ। ਇੱਥੋਂ ਤੱਕ ਵੀ ਗੱਲ ਪਤਾ ਲੱਗੀ ਹੈ ਵੀ ਭਾਰਤ ਨੇ ਚੀਨ ਨੂੰ ਇਹ ਵੀ ਪੇਸ਼ਕਸ਼ ਕਰ ਦਿੱਤੀ ਹੈ ਕਿ ਅਸੀਂ ਚੀਨ ਅਤੇ ਭਾਰਤ ਦੇ ਬਾਰਡਰ ਤੋਂ ਜਿਹੜੀਆਂ ਫੋਰਸਾਂ ਹਟਾਉਣ ਦੀ ਜਿਹੜੀ ਹੈ ਜਿਹੜੀ ਆਪਾਂ ਪੇਸ਼ਕਸ਼ ਕਰਦੇ ਹਾਂ, ਜੇਕਰ ਉਹ ਚੀਨ ਨੂੰ ਮਨਜ਼ੂਰ ਹੋਵੇ, ਉਹਦੇ ਨਾਲ ਤਣਾਅ ਘਟੇਗਾ ਜਾਂ ਹੋਰ ਜਿਹੜੀ ਗੱਲਬਾਤ ਹੋਏਗੀ। ਉਹ ਦੂਜੇ ਪਾਸੇ ਨਿੱਕੀ ਹੈਲੀ ਜੋ ਅਮਰੀਕਾ ਤੋਂ ਨੇ, ਤੁਹਾਨੂੰ ਪਤਾ ਹੋਣਾ ਕਿ ਵੀ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਵੀ ਸੀ, ਉਹਨਾਂ ਨੇ ਡੋਨਲਡ ਟਰੰਪ ਨੂੰ ਸਲਾਹ ਦਿੱਤੀ ਹੈ, ਇੱਕ ਸਟੇਟਮੈਂਟ ਜਾਰੀ ਕੀਤੀ ਹੈ ਕਿ ਚੀਨ ਨੂੰ ਟੈਕਲ ਕਰਨ ਦੇ ਲਈ ਫਿਊਚਰ ਦੇ ਵਿੱਚ ਸਾਨੂੰ ਭਾਰਤ ਦੇ ਨਾਲ ਵਿਗਾੜਨੀ ਨਹੀਂ ਚਾਹੀਦੀ, ਉਹਦੇ ਨਾਲ ਬਣਾ ਕੇ ਰੱਖਣੀ ਚਾਹੀਦੀ ਹੈ। ਉਹ ਕਹਿੰਦੇ ਨਰਿੰਦਰ ਮੋਦੀ ਜਿਹੜੇ ਪ੍ਰਧਾਨ ਮੰਤਰੀ ਨੇ ਭਾਰਤ ਦੇ, ਉਹਨਾਂ ਦੇ ਨਾਲ ਡੋਨਲਡ ਟਰੰਪ ਬਹਿ ਕੇ ਗੱਲ ਕਰਨ ਤੇ ਟੈਰਿਫ ਵਾਰ ਜਿਹੜੀ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ, ਉਹ ਖਤਮ ਹੋਵੇ ਤੇ ਉਹਦੇ ਨਾਲ ਕੀ ਹੋਏਗਾ ਵੀ ਚੀਨ ਨੂੰ ਜਿਹੜਾ ਹੈਗਾ ਟੈਕਲ ਕੀਤਾ ਜਾਊਗਾ ਭਵਿੱਖ ਦੇ ਵਿੱਚ। ਇਹ ਸਲਾਹ ਦਿੱਤੀ ਗਈ ਹੈ ਨਿੱਕੀ ਹੈਲੀ ਵੱਲੋਂ ਡੋਨਲਡ ਟਰੰਪ ਹੋਰਾਂ ਨੂੰ। ਸੋ ਦੂਜੇ ਪਾਸੇ ਜੇ ਅਮਰੀਕਾ ਦੀ ਗੱਲ ਕਰੀਏ, ਡੋਨਲਡ ਟਰੰਪ ਦੀ ਗੱਲ ਕਰੀਏ, ਤਾਂ ਉਹ ਕਹਿੰਦੇ ਨੇ ਵੀ ਭਾਰਤ ਦੇ ਉੱਤੇ ਹੋਰ ਸੈਂਕਸ਼ਨਸ ਲੱਗਣਗੀਆਂ ਜੇ ਯੂਕਰੇਨ ਅਤੇ ਰਸ਼ੀਆ ਵਾਰ ਬੰਦ ਨਾ ਹੋਈ। ਅਗਲੀ ਗੱਲ, ਇੱਕ ਅਮਰੀਕਾ ਵੱਲੋਂ ਹੋਰ ਸਟੇਟਮੈਂਟ ਜਾਰੀ ਹੋਈ ਹੈ ਪਿਛਲੇ ਦਿਨਾਂ ਦੇ ਵਿੱਚ ਕਿ ਜਿਵੇਂ ਭਾਰਤ ਕਲੇਮ ਕਰਦਾ ਹੈ ਕਿ ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਰਸ਼ੀਆ ਤੋਂ ਤੇਲ ਲੈਂਦੇ ਆ ਤੇ ਯੂਰਪ ਯੂਨੀਅਨ ਵੀ ਤਾਂ ਲੈਂਦੀ ਹੈ, ਚਾਈਨਾ ਵੀ ਤਾਂ ਲੈਂਦਾ, ਤੁਸੀਂ ਸਾਡੇ ਪਿੱਛੇ ਕਿਉਂ ਪਏ ਹੋ? ਇਹ ਸਵਾਲ ਕੀਤਾ ਸੀ ਭਾਰਤ ਨੇ ਜੈ ਸ਼ੰਕਰ ਹੋਰਾਂ ਨੇ। ਉਹਦੇ ਜਵਾਬ ਦੇ ਵਿੱਚ ਅਮਰੀਕਾ ਨੇ ਕਿਹਾ ਕਿ ਜੰਗ ਤੋਂ ਪਹਿਲਾਂ ਤੁਸੀਂ ਇੱਕ ਜਾਂ ਦੋ ਪਰਸੈਂਟ ਤੇਲ ਲੈਂਦੇ ਸੀ ਰੂਸ ਤੋਂ, ਤੇ ਜਦੋਂ ਜੰਗ ਦੇ ਹੋਣ ਲੱਗ ਪਈ, ਸ਼ੁਰੂ ਹੋ ਗਈ, ਜੰਗ ਦੇ ਦੌਰਾਨ ਤੁਸੀਂ ਘੱਟੋ ਘੱਟ ਇਹ ਬਤਾਲੀ ਪਰਸੈਂਟ ਕਰ ਦਿੱਤਾ। ਕਹਿੰਦੇ ਵੀ ਜੰਗ ਤੋਂ ਪਹਿਲਾਂ ਦੋ ਪਰਸੈਂਟ ਸੀ ਤੇ ਹੁਣ ਤੁਸੀਂ ਬਤਾਲੀ ਪਰਸੈਂਟ ਕਰ ਦਿੱਤਾ। ਤੇ ਜਿਹੜੀ ਜਿਹੜੀ ਗੱਲ ਚੀਨ ਦੀ ਹੈਗੀ ਆ, ਉਹ ਤੇਰਾਂ ਪਰਸੈਂਟ ਪਹਿਲਾਂ ਲੈਂਦੇ ਸੀ ਤੇ ਉਹਨਾਂ ਨੇ ਹੁਣ ਪੰਦਰਾਂ ਕੀਤਾ, ਕੋਈ ਜ਼ਿਆਦਾ ਫਰਕ ਨਹੀਂ ਉਹਨਾਂ ਨੇ ਪਾਇਆ, ਪਰ ਤੁਸੀਂ ਬਹੁਤ ਫਰਕ ਪਾਇਆ। ਉਹਨੂੰ ਫਾਈਨੈਂਸ਼ੀਅਲੀ ਜਿਹੜਾ ਹੈਗਾ ਤੁਸੀਂ ਬੜੀ ਸਪੋਰਟ ਕੀਤੀ ਹੈ। ਜਿਹੜਾ ਤੁਹਾਡੇ ਖਰੀਦੇ ਹੋਏ ਆਇਲ ਜਿਹੜਾ ਉਹਦੇ ਪੈਸੇ ਦੇ ਨਾਲ ਉਹ ਯੂਕਰੇਨ ਵਾਰ ਜਿਹੜੀ ਹੈ ਵਧਾ ਰਿਹਾ ਹੈ। ਸੋ ਇਹ ਇਲਜ਼ਾਮ ਜਿਹੜੇ ਨੇ ਲਗਾਤਾਰ ਇਲਜ਼ਾਮਾਂ ਦੇ ਰੂਪ ਦੇ ਵਿੱਚ ਕਹਿ ਲਈਏ ਜਾਂ ਜਵਾਬ ਦੇ ਰੂਪ ਦੇ ਵਿੱਚ ਅਮਰੀਕਾ ਨੇ ਦਿੱਤੇ ਆ। ਸੈਂਕਸ਼ਨਸ ਲੱਗਣ ਦੀਆਂ ਤਿਆਰੀਆਂ ਅਮਰੀਕਾ ਕਰ ਰਿਹਾ ਹੈ। ਇੱਧਰ ਭਾਰਤ ਦੀ ਚੀਨ ਦੇ ਨਾਲ ਵੱਧਦੀ ਹੋਈ ਦੋਸਤੀ ਜਿਹੜੀ ਹੈਗੀ ਆ, ਉਹ ਅਮਰੀਕਾ ਲਈ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਤਾਂ ਬਣੇਗੀ, ਕਿਉਂਕਿ ਉਹ ਥੋੜੀ ਚਾਹੁੰਦੇ ਆ ਵੀ ਇਸ ਪਾਸੇ ਨੂੰ ਏਸ਼ੀਆ ਦੇ ਵਿੱਚ ਕੋਈ ਇਦਾਂ ਦੀ ਇੱਕ ਸੰਧੀ, ਇਦਾਂ ਦੀ ਇੱਕ ਆਪਾਂ ਕਹੀਏ ਵੀ ਯੂਨਿਟੀ ਬਣ ਜਾਵੇ ਜਿਹੜੀ ਕੱਲ ਨੂੰ ਅਮਰੀਕਾ ਨੂੰ ਚੈਲੰਜ ਕਰ ਸਕੇ। ਸੋ ਉਹ ਕਦੇ ਵੀ ਅਮਰੀਕਾ ਨਹੀਂ ਚਾਹੇਗਾ। ਹੁਣ ਅਮਰੀਕਾ ਡੋਨਲਡ ਟਰੰਪ ਜਾਂ ਉਹਨਾਂ ਦੀ ਡੀਪ ਸਟੇਟ ਇਸ ਨੂੰ ਕਿਸ ਤਰੀਕੇ ਦੇ ਨਾਲ ਹੈਂਡਲ ਕਰੇਗੀ, ਭਾਰਤ ਨਾਲ ਸੰਬੰਧ ਸੁਧਾਰੇਗੀ ਜਾਂ ਫਿਰ ਭਾਰਤ ਨੂੰ ਚੀਨ ਵਾਲੇ ਤੇ ਰੂਸ ਵਾਲੇ ਖੇਮੇ ਦੇ ਵਿੱਚ ਜਾਣ ਦੀ ਖੁੱਲ੍ਹੀ ਇਜਾਜ਼ਤ ਦੇ ਦੇ ਵੀ ਜਾ ਭਾਈ, ਆਪਾਂ ਫਿਰ ਤੈਨੂੰ ਦੇਖ ਲਾਂਗੇ। ਆਹ ਵੀ ਹੋ ਸਕਦਾ। ਜੇ ਇਹ ਹੋ ਜਾਂਦਾ ਤਾਂ ਫਿਰ ਅਮਰੀਕਾ ਦਾ ਕੱਟੜ ਦੁਸ਼ਮਣ ਬਣਨ ਦੇ ਰਾਹ ਦੇ ਉੱਤੇ ਭਾਰਤ ਤੁਰ ਪਏਗਾ, ਕਿਉਂਕਿ ਚੀਨ ਅਤੇ ਰੂਸ ਦੇ ਨਾਲ ਇਹਨਾਂ ਦੀ ਗੱਲਬਾਤ ਜਿਹੜੀ ਹੈਗੀ ਆ ਉਹ ਉਹ ਪੂਰਨ ਤਰੀਕੇ ਨਾਲ ਹੋ ਜਾਏਗੀ। ਇੰਪੋਰਟ ਐਕਸਪੋਰਟ ਜਾਂ ਜਿਹੜੀ ਟੈਕਨੋਲੋਜੀ ਮੁਹੱਈਆ ਕਰਵਾਉਣੀ, ਉਹ ਸਾਰਾ ਇਹਨਾਂ ਦੇਸ਼ਾਂ ਤੋਂ ਲੈਣਗੇ। ਇਹਦੇ ਨਾਲ ਫਿਰ ਕੀ ਹੋਏਗਾ ਵੀ ਅਮਰੀਕਾ ਜਿਹੜਾ ਹੈਗਾ ਉਹ ਕੱਟੜ ਦੁਸ਼ਮਣ ਦੇ ਰੂਪ ਦੇ ਵਿੱਚ ਆ ਜਾਏਗਾ। ਸੋ ਹੁਣ ਅਗਲੀ ਗੱਲ ਜਿਹੜੀ ਕਰੀਏ, ਹੁਣ ਚੀਨ ਦੇ ਨਾਲ ਦੋਸਤੀ ਤਾਂ ਭਾਰਤ ਨੇ ਕਰ ਲਈ ਹੈ, ਪਰ ਇਹ ਕਿੰਨੀ ਕੁ ਸਾਰਥਕ ਜਿਹੜੀ ਹੈ ਰਹੇਗੀ ਭਾਰਤ ਵਾਸਤੇ ਤੇ ਇਹ ਕਿੰਨਾ ਕੁ ਸਹੀ ਫੈਸਲਾ ਲਿਆ ਗਿਆ ਆ? ਮਤਲਬ ਹੁਣ ਇੱਕ ਖੇਮੇ ਦੇ ਵਿੱਚ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਅੱਜ ਤੱਕ ਭਾਰਤ ਇੱਕ ਖੇਮੇ ਦੇ ਵਿੱਚ ਨਹੀਂ ਰਿਹਾ, ਪਰ ਅੱਜ ਜਿਹੋ ਜਿਹੇ ਹਾਲਾਤ ਬਣੇ ਭਾਰਤ ਨੂੰ ਮਜਬੂਰ ਹੋਣਾ ਪਿਆ ਆਪਣਾ ਖੇਮਾ ਚੂਜ਼ ਕਰਨ ਦੇ ਲਈ, ਆਪਣੀ ਸਾਈਡ ਪਿਕ ਕਰਨ ਦੇ ਲਈ। ਸੋ ਅੱਜ ਭਾਰਤ ਸਾਈਡ ਪਿਕ ਕਰਨ ਦੀ ਤਿਆਰੀ 'ਚ ਹੈ ਰੂਸ ਅਤੇ ਚਾਈਨਾ ਵਾਲੀ। ਤੇ ਇਹ ਇਹਦਾ ਸਵਾਲ ਹੁਣ ਇਹ ਉੱਠਦਾ ਵੀ ਜੇ ਚਾਈਨਾ ਦੇ ਨਾਲ, ਜੇ ਰੂਸ ਦੇ ਨਾਲ ਮਤਲਬ ਕਿ ਇੱਕ ਸਾਈਡ ਇਹ ਪਿਕ ਕਰ ਲੈਂਦਾ ਭਾਰਤ, ਤਾਂ ਇਹ ਲਾਹੇਵੰਦ ਹੋਏਗਾ ਜਾਂ ਨੁਕਸਾਨਦੇਹ? ਕਿਉਂਕਿ ਇੱਥੇ ਦੋ ਤਿੰਨ ਗੱਲਾਂ ਹੈਗੀਆਂ ਜਿੱਥੇ ਭਾਰਤ ਦੇ ਚੀਨ ਦੇ ਨਾਲ ਪੇਚ ਫਸ ਸਕਦੇ ਨੇ। ਇੱਕ ਤਾਂ ਬਾਰਡਰ ਡਿਸਪਿਊਟ ਨੂੰ ਲੈ ਕੇ ਅਰੁਣਾਚਲ ਪ੍ਰਦੇਸ਼ ਦੇ ਉੱਤੇ ਹਮੇਸ਼ਾ ਜਿਹੜਾ ਚੀਨ ਕਹਿੰਦਾ ਵੀ ਉਹ ਸਾਡਾ, ਕੀ ਇਹ ਸਮਝੌਤੇ ਦੇ ਵਿੱਚ ਇਹ ਵੀ ਗੱਲ ਹੋਏਗੀ ਕਿ ਭਾਈ ਅੱਜ ਤੋਂ ਅਰੁਣਾਚਲ ਪ੍ਰਦੇਸ਼ ਸਾਡਾ, ਜੇ ਅਸੀਂ ਤੁਹਾਡੇ ਲਈ ਆਹ ਕਰਾਂਗੇ ਤੁਸੀਂ ਸਾਨੂੰ ਇਹ ਦਿਓਗੇ? ਅਗਲੀ ਗੱਲ ਜਿਹੜੀ ਵੱਡੀ ਤੁਹਾਨੂੰ ਮੈਂ ਗੱਲ ਦੱਸਣ ਲੱਗਾ ਤਾਈਵਾਨ ਨੂੰ ਲੈ ਕੇ, Ukraine Russia war, Israel Palestine, ਉਸ ਤੋਂ ਬਾਅਦ ਵੱਡਾ ਤੀਸਰਾ ਮਸਲਾ ਹੈਗਾ ਤਾਈਵਾਨ ਦਾ। ਤਾਈਵਾਨ ਦੇ ਉੱਤੇ ਕਬਜ਼ੇ ਨੂੰ ਲੈ ਕੇ ਚੀਨ ਟਾਈਮ ਟੂ ਟਾਈਮ ਬਿਆਨ ਆਪਣੇ ਦੇ ਰਿਹਾ ਕਿ ਸਾਡਾ ਹਿੱਸਾ ਹੈ, ਅਸੀਂ ਇਹਦੇ ਉੱਤੇ ਕਬਜ਼ਾ ਕਰਨਾ। ਤੇ ਜੇ ਤਾਈਵਾਨ ਬਚਿਆ ਹੋਇਆ ਉਹ ਭਾਰਤ ਅਤੇ ਅਮਰੀਕਾ, ਮਤਲਬ ਅਮਰੀਕਾ ਅਤੇ ਭਾਰਤ ਕਰਕੇ, ਇਹ ਦੋ ਮੁਲਕਾਂ ਦੇ ਕਰਕੇ ਤਾਈਵਾਨ ਹਜੇ ਤੱਕ ਚਾਈਨਾ ਦੇ ਜਿਹੜਾ ਹੈਗਾ ਉਹ ਝਪੱਟੇ ਤੋਂ ਬਾਹਰ ਹੈ। ਕਿਉਂਕਿ ਤਾਈਵਾਨ ਜਿਹੜਾ ਹੈਗਾ ਉਹ ਮਾਈਕਰੋਚਿਪਸ ਜਿਹੜੀਆਂ ਫੋਨਾਂ ਦੇ ਵਿੱਚ, ਆਈਪੈਡਾਂ ਦੇ ਵਿੱਚ, ਦੂਜੇ ਤੀਜੇ ਕਹਿ ਲਈਏ ਵੀ ਇੱਕ ਜਿਹੜਾ ਡਿਵਾਈਸ ਹੈਗਾ ਇਲੈਕਟ੍ਰੋਨਿਕ ਡਿਵਾਈਸ, ਜਿਵੇਂ ਜਿਵੇਂ ਆਪਾਂ ਕਮਿਊਨੀਕੇਸ਼ਨ ਡਿਵਾਈਸ ਦੀ ਗੱਲ ਕਰਦੇ ਹਾਂ, ਉਹ ਸੰਪੂਰਨ ਨਹੀਂ ਹੁੰਦਾ ਜਿੰਨੀ ਦੇਰ ਉਹਦੇ ਵਿੱਚ ਮਾਈਕਰੋਚਿਪਸ ਜਿਹੜੀਆਂ ਉਹ ਨਹੀਂ ਪੈਂਦੀਆਂ। ਤੇ ਉਹ ਸਭ ਤੋਂ ਵੱਧ ਕਿੱਥੇ ਬਣ ਰਹੀਆਂ ਨੇ? ਉਹ ਤਾਈਵਾਨ 'ਚ ਬਣ ਰਹੀਆਂ। ਤੇ ਤਾਈਵਾਨ ਹੀ ਅਮਰੀਕਾ ਨੂੰ ਦਿੰਦਾ, ਐਪਲ ਵੀ ਉਹਦਾ ਉਹਨਾਂ ਦੇ ਕੋਲੋਂ ਲੈਂਦਾ। ਸੋ ਜੇ ਹੁਣ ਤਾਈਵਾਨ ਦੇ ਉੱਤੇ ਇੱਕ ਸਮੁੰਦਰੀ ਪੱਖੋਂ ਵੀ ਆਪਾਂ ਕਹਿ ਲਈਏ ਵੀ ਬੜਾ ਲਾਹੇਵੰਦ ਏਰੀਆ ਉਹ ਹੈਗਾ, ਖਿੱਤਾ ਹੈਗਾ ਤਾਈਵਾਨ ਦਾ, ਤੇ ਜੇ ਚਾਈਨਾ ਉਹਦੇ ਉੱਤੇ ਕਬਜ਼ਾ ਕੱਲ ਨੂੰ ਕਰਦਾ ਤੇ ਫਿਰ ਭਾਰਤ ਦਾ ਕੀ ਸਟੈਂਡ ਹੋਏਗਾ ਉਹਦੇ ਉੱਤੇ, ਇਹ ਸਵਾਲ ਹੈਗਾ। ਮਤਲਬ ਮੇਰੇ ਕਹਿਣ ਦਾ ਵੀ ਅਮਰੀਕਾ ਤਾਂ ਕਹਿੰਦਾ ਵੀ ਤੁਸੀਂ ਰੂਸ ਤੋਂ ਤੇਲ ਲੈਣਾ ਛੱਡੋ ਤੇ ਸਾਡੇ ਨਾਲ ਤੁਹਾਡੀ ਗੱਲਬਾਤ ਓਕੇ ਆ, ਪਰ ਜੇ ਹੁਣ ਚਾਈਨਾ ਨਾਲ ਦੋਸਤੀ ਕਰ ਲਈ ਤੇ ਕਿਹੜੀ ਕਿਹੜੀ ਗੱਲ ਤੇ ਕੰਪਰੋਮਾਈਜ਼ ਕਰੇਗਾ ਭਾਰਤ? ਤਾਈਵਾਨ ਵਾਲੀ ਗੱਲ ਤੇ? ਜੇ ਤਾਈਵਾਨ ਵਾਲੀ ਗੱਲ ਤੇ ਭਾਰਤ ਸਹਿਮਤੀ ਜਤਾ ਦਿੰਦਾ ਤੇ ਉਹਦਾ ਭਾਰਤ ਨੂੰ ਵੀ ਨੁਕਸਾਨ ਹੈ, ਕਿਉਂਕਿ ਭਾਰਤ ਵੀ ਤਾਈਵਾਨ ਨੂੰ ਸਪੋਰਟ ਕਰਦਾ ਲਗਾਤਾਰ ਆ ਰਿਹਾ, ਤੇ ਜਿਹੜੀਆਂ ਮਾਈਕਰੋਚਿਪਸ ਜਿਹੜੀਆਂ ਤਾਈਵਾਨ 'ਚ ਬਣਦੀਆਂ ਤੇ ਉਹਨਾਂ ਦੇ ਕੋਲੋਂ ਟੈਕਨੋਲੋਜੀ ਲੈ ਕੇ ਭਾਰਤ ਦੇ ਵਿੱਚ ਕੁਝ ਯੂਨਿਟਾਂ ਖੋਲ੍ਹਣ ਦੀ ਗੱਲ ਨਰਿੰਦਰ ਮੋਦੀ ਹੋਰੀ ਕਰਦੇ ਨੇ।
ਮਤਲਬ ਉਹ ਚਾਹੁੰਦੇ ਨੇ ਕਿ ਜਿਹੜੀ ਤਾਈਵਾਨ ਦੀ ਉਹ ਟੈਕਨੋਲੋਜੀ ਆ ਉਹ ਭਾਰਤ ਦੇ ਵਿੱਚ ਲਿਆਂਦੀ ਜਾਵੇ, ਜਿਹਦੇ ਨਾਲ ਇੱਥੋਂ ਵੀ ਮਾਈਕਰੋਚਿਪਸ ਬਣ ਕੇ ਜਿਹੜੀਆਂ ਉਹ ਐਕਸਪੋਰਟ ਹੋਣ। ਉਹਦੇ ਵਿੱਚ ਉਹਨਾਂ ਨੇ ਵੱਖ-ਵੱਖ ਯੂਨਿਟਾਂ ਦੀ ਗੱਲ ਕੀਤੀ ਹੈ, ਇੱਕ ਪੰਜਾਬ ਦੇ ਵਿੱਚ ਵੀ ਖੋਲ੍ਹਣ ਦੀ ਗੱਲ ਕੀਤੀ ਹੈ। ਉਹ ਵਧੀਆ ਗੱਲ ਹੈ ਵੀ ਚਲੋ ਕਿਸੇ ਪਾਸਿਓਂ ਵੀ ਆਪਾਂ ਕਹੀਏ ਵੀ ਬਿਜ਼ਨਸ ਵਾਧਾ ਹੋਵੇ, ਕਿਸੇ ਸਟੇਟ ਨੂੰ ਫਾਇਦਾ ਹੁੰਦਾ ਹੋਵੇ। ਪਰ ਫਿਰ ਉੱਥੇ ਆਈਏ ਕਿ ਜੇ ਕੱਲ੍ਹ ਨੂੰ ਚਾਈਨਾ ਉਹ ਆਪਣੀ ਗੱਲ ਤੇ ਅੜਿਆ, ਉਹ ਤੇ ਕਹਿੰਦਾ ਵੀ ਇਹ ਸਾਡਾ ਹਿੱਸਾ ਹੈ, ਅਸੀਂ ਇਹਦੇ ਉੱਤੇ ਕਬਜ਼ਾ ਕਰਨਾ, ਤੇ ਫਿਰ ਭਾਰਤ ਕਿਹੜੇ ਪਾਸੇ ਜਾਏਗਾ, ਅਮਰੀਕਾ ਵਾਲੀ ਸਾਈਡ ਜਾਂ ਚਾਈਨਾ ਵਾਲੀ ਸਾਈਡ? ਤਾਈਵਾਨ ਦੇ ਉੱਤੇ ਆਉਂਦੇ ਸਮੇਂ ਦੇ ਵਿੱਚ ਜਿਹੜਾ ਸਿੰਗ ਫਸਣਾ ਹੈ ਉਹ ਚਾਈਨਾ ਤੇ ਅਮਰੀਕਾ ਦਾ ਫਸਣਾ ਹੀ ਫਸਣਾ ਹੈ। ਆਉਂਦੇ ਸਾਲ ਨੂੰ ਦੇਖ ਲਿਓ, ਦੋ ਸਾਲਾਂ ਨੂੰ ਵੇਖ ਲਿਓ, ਉਹਦੇ ਵਿੱਚ ਭਾਰਤ ਦੀ ਸਥਿਤੀ ਕੀ ਹੋਏਗੀ। ਦੂਜਾ ਨੰਬਰ, ਤੀਜਾ ਨੰਬਰ ਮੈਂ ਤੁਹਾਨੂੰ ਦੱਸਣ ਲੱਗਿਆ, ਦਲਾਈ ਲਾਮਾ, ਜਿਹਨੇ ਕਿ ਭਾਰਤ ਦੇ ਵਿੱਚ ਅਜ਼ਾਇਲਮ ਲਈ ਹੋਈ ਹੈ ਤੇ ਇੱਕ ਖਿੱਤਾ ਉਹ ਦਿੱਤਾ ਹੋਇਆ ਪੂਰਾ ਹੀ ਦਲਾਈ ਲਾਮਾ ਨੂੰ, ਉਹ ਤੇ ਉਹਨਾਂ ਦੇ ਚੇਲੇ ਉੱਥੇ ਰਹਿੰਦੇ ਨੇ। ਤੇ ਚਾਈਨਾ ਜਿਹੜਾ ਹੈਗਾ ਉਹਦੇ ਕੋਲੋਂ ਮਤਲਬ ਕਹਿ ਲਈਏ ਵੀ ਉਹਨਾਂ ਲਈ ਉਹ ਵੀ ਸਿਰਦਰਦੀ ਹੈਗਾ ਵੀ ਇੱਕ ਦਲਾਈ ਲਾਮਾ ਵੀ ਹੈ। ਫਿਰ ਕੀ ਜਿਹੜੀ ਅਜ਼ਾਇਲਮ ਦੇ ਉੱਤੇ ਲੰਬੇ ਸਮੇਂ ਤੋਂ ਦਲਾਈ ਲਾਮਾ ਜਿਹੜਾ ਹੈ ਉਹ ਭਾਰਤ ਦੇ ਵਿੱਚ ਸ਼ਰਨ ਲੈ ਕੇ ਰਹਿ ਰਿਹਾ, ਉਹ ਤੇ ਉਹਨਾਂ ਦੇ ਚੇਲੇ, ਤੇ ਜੇ ਕੱਲ੍ਹ ਨੂੰ ਚਾਈਨਾ ਨੇ ਮੰਗ ਲਿਆ ਕਿ ਭਾਈ ਦਿਓ ਸਾਨੂੰ ਵਾਪਸ ਦਲਾਈ ਲਾਮਾ ਦਿਓ, ਫਿਰ ਭਾਰਤ ਕਿੱਧਰ ਨੂੰ ਜਾਏਗਾ? ਇਹ ਵੀ ਡਿਸਪਿਊਟ ਹੈਗਾ। ਹੁਣ ਅਗਲੀ ਜਿਹੜੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਉਹ ਹੈਗੀ ਪਾਕਿਸਤਾਨ ਨੂੰ ਲੈ ਕੇ। ਪਾਕਿਸਤਾਨ ਦੇ ਨਾਲ ਭਾਰਤ ਦੀ ਇਸ ਵੇਲੇ ਦੁਸ਼ਮਣੀ ਚੱਲ ਰਹੀ ਹੈ। ਤੁਸੀਂ ਦੇਖੋ ਧਮਕੀਆਂ ਵੀ ਆ ਰਹੀਆਂ, ਚੇਤਾਵਨੀਆਂ ਵੀ ਜਾਰੀ ਹੋ ਰਹੀਆਂ। ਹੁਣ ਚਾਈਨਾ ਤੇ ਪਾਕਿਸਤਾਨ ਜਿਹੜਾ ਹੈਗਾ ਉਹ ਆਪਸ ਦੇ ਵਿੱਚ ਘਿਓ ਖਿਚੜੀ ਹੈ। ਚਾਈਨਾ ਦੀ ਟੈਕਨੋਲੋਜੀ ਲੈ ਕੇ ਆ ਚਾਰ ਦਿਨ ਦੀ ਵਾਰ ਜਿਹੜੀ ਦਸ ਦਿਨ ਦੀ ਵਾਰ ਚੱਲੀ ਹੈ, ਉਹ ਪਾਕਿਸਤਾਨ ਨੇ ਭਾਰਤ ਨੂੰ ਜਿਹੜਾ ਹੈਗਾ ਉਹ ਨਿਸ਼ਾਨੇ ਤੇ ਲਿਆ। ਹੁਣ ਉਹਨਾਂ ਦਾ ਸਮਾਨ ਲੱਗਾ ਸੀ, ਪਾਕਿਸਤਾਨ ਚਲਾ ਰਿਹਾ ਸੀ, ਤੇ ਹੁਣ ਫਿਊਚਰ ਦੇ ਵਿੱਚ ਜੇਕਰ ਭਾਰਤ ਦੀ ਪਾਕਿਸਤਾਨ ਦੇ ਨਾਲ ਜੰਗ ਲੱਗਦੀ ਹੈ, ਜੋ ਕਿ ਅਸਾਰ ਬਣਦੇ ਹੋਏ ਦਿਸਦੇ ਨੇ, ਉਹਦੇ ਵਿੱਚ ਫਿਰ ਚਾਈਨਾ ਤੇ ਭਾਰਤ ਦਾ ਕੀ ਸਟੈਂਡ ਹੋਏਗਾ, ਇਹ ਕਿੱਧਰ ਨੂੰ ਜਾਣਗੇ ਫਿਰ? ਕਿਉਂਕਿ ਇਧਰੋਂ ਭਾਰਤ ਨਾਲ ਵੀ ਸੰਧੀ ਕਰ ਲਈ ਹੈ ਵੀ ਸਿਕਿਉਰਿਟੀ ਦੇ ਹੋ ਗਏ, ਦੂਜੇ ਤੀਜੇ ਸਮਝੌਤੇ ਬਿਜ਼ਨਸ ਦੇ ਹੋ ਗਏ, ਵੀ ਜੇ ਅਮਰੀਕਾ ਨਾਲ ਤੁਹਾਡੀ ਖੜਕ ਗਈ ਹੈ ਤਾਂ ਤੁਹਾਨੂੰ ਆਹ ਚੀਜ਼ਾਂ ਅਸੀਂ ਉਪਲਬਧ ਕਰਾਵਾਂਗੇ। ਫਿਰ ਉਸ ਵੇਲੇ ਭਾਰਤ ਕਿਹੜੇ ਪਾਸੇ ਨੂੰ ਖੜੇਗਾ? ਕੀ ਭਾਰਤ ਫਿਰ ਚਾਈਨਾ ਦੇ ਕਹਿਣ ਦੇ ਉੱਤੇ ਪਾਕਿਸਤਾਨ ਦੇ ਅੱਗੇ ਵੀ ਗੋਡੇ ਟੇਕ ਦੇਗਾ ਜਾਂ ਫਿਰ ਯੁੱਧ ਬੰਦ ਕਰ ਦੇਗਾ? ਇਹ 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 ਸ਼ਬਦ ਆਪਾਂ ਵਰਤ ਲਈਏ। ਸੋ ਮਤਲਬ ਕੁੱਲ ਮਿਲਾ ਕੇ ਚਾਈਨਾ ਦੇ ਨਾਲ ਸਮਝੌਤੇ ਕਰਨ ਦੇ ਵਿੱਚ ਅੱਜ ਹੱਥ ਤਾਂ ਮਿਲਾ ਲਿਆ, ਪਰ ਉਹਦੇ ਘਾਟੇ ਵਾਧੇ ਸਾਰੇ ਜਿਹੜੇ ਹੈਗੇ ਆ ਉਹ ਭਾਰਤ ਨੂੰ ਕਿਵੇਂ ਝੱਲਣੇ ਪੈ ਸਕਦੇ ਆ, ਇਹ ਹੁਣ ਗੱਲਾਂ ਨੇ ਸਮੇਂ-ਸਮੇਂ ਦੇ ਉੱਤੇ ਨਿਕਲ ਕੇ ਆਉਣਗੀਆਂ। ਮਤਲਬ ਇੱਕ ਤਰ੍ਹਾਂ ਦਾ ਆਪਾਂ ਜੇ ਕਹਿ ਲਈਏ ਨਾ ਵੀ ਉਹਨਾਂ ਨੇ ਸਾਈਡ ਪਿਕ ਕਰ ਲਈ, ਜਦੋਂ ਕਰ ਲਈ ਹੈ ਉਸ ਤੋਂ ਬਾਅਦ ਸਮਝੌਤੇ ਹੋ ਜਾਣਗੇ, ਫਿਰ ਉਸ ਤੋਂ ਬਾਅਦ ਆਹ ਚੇਤਾਵਨੀਆਂ ਜਿਹੜੀਆਂ ਕਹਿ ਲਈਏ, ਆਹ ਨਵੀਆਂ ਜਿਹੜੇ ਆਪਾਂ ਕਹਿ ਲਈਏ ਵੀ ਕੀ ਕਿਹਾ ਜਾਂਦਾ ਵੀ ਨਵੇਂ ਚੈਲੰਜ ਜਿਹੜੇ ਹੈਗੇ ਆ ਉਹ ਭਾਰਤ ਦੇ ਸਾਹਮਣੇ ਆਉਣ ਵਾਲੇ ਨੇ, ਉਹਨੂੰ ਕਿੱਦਾਂ ਫਿਰ ਭਾਰਤ ਜਿਹੜਾ ਹੈਗਾ ਉਹ ਟੈਕਲ ਕਰੂਗਾ ਸਮੇਂ ਦਰ ਸਮੇਂ, ਇਹ ਦੇਖਣਾ ਹੋਏਗਾ। ਸੋ ਫਿਲਹਾਲ ਦੀ ਅਪਡੇਟ ਇਹ ਹੈ ਤੇ ਅਮਰੀਕਾ ਨਾਰਾਜ਼ ਹੈ। ਇਹ ਅਖੀਰ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂ ਕਿ ਅਮਰੀਕਾ ਨਾਰਾਜ਼ ਹੈ ਭਾਰਤ ਦੇ ਨਾਲ। ਜੀ।
ਹਾਂਜੀ ਬਿਲਕੁਲ ਜਗਜੀਤ ਸਿੰਘ ਜੀ, ਆਉਣ ਵਾਲਾ ਕੁਝ ਮਹੀਨੇ ਜਾਂ ਕੁਝ ਦਿਨ ਕਾਫੀ ਕੁਝ ਕਲੀਅਰ ਕਰਨਗੇ, ਜਿਸ ਦੇ ਵਿੱਚ ਚੀਨ ਦੀ, ਅਮਰੀਕਾ ਦੀ, ਭਾਰਤ ਦੀ ਅਤੇ ਰਸ਼ੀਆ ਦੀ ਸਥਿਤੀ ਵੀ ਕਹਿ ਲਓ ਕਿ ਕਾਫੀ ਹੱਦ ਤੱਕ ਕਲੀਅਰ ਹੋ ਜਾਵੇਗੀ। ਉਮੀਦ ਕਰਦੇ ਹਾਂ ਕਿ ਸਾਰਾ ਕੁਝ ਸੁਖਾਲਾ ਹੋਵੇ, ਚੰਗਾ ਹੋਵੇ ਤੇ ਹਰੇਕ ਪਾਸੇ ਕਹਿ ਲਓ ਕਿ ਕਿਸੇ ਪਾਸੇ ਵੀ ਕੋਈ ਅਜਿਹਾ ਨਾ ਹੋਵੇ, ਕੋਈ ਜੰਗ ਜਾਂ ਵਾਰ ਨਾ ਲੱਗੇ ਤੇ ਪੂਰੇ ਕਹਿ ਲਓ ਕਿ ਦੁਨੀਆ ਸ਼ਾਂਤੀ ਹੋਵੇ। ਤੁਹਾਡਾ ਧੰਨਵਾਦ ਸਾਨੂੰ ਜੁੜਨ ਦੇ ਲਈ, ਆਪਣੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਸੁਣਦੇ ਨੇ, ਪਿਆਰ ਕਰਦੇ ਨੇ।